ਬਾਲੀਵੁੱਡ ਅਦਾਕਾਰ ਸੰਨੀ ਦਿਓਲ ਅਤੇ Randeep Hooda ਦੇ ਖਿਲਾਫ Jalndhar ਪੰਜਾਬ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ। ਉਹਨਾਂ ਦੇ ਨਾਲ ਤਿੰਨ ਹੋਰ ਲੋਕ ਵੀ ਸ਼ਾਮਲ ਨੇ। ਈਸਾਈ ਭਾਈਚਾਰੇ ਦਾ ਦੋਸ਼ ਹੈ ਕਿ ਫਿਲਮ ਜਾਟ ਦੇ ਇੱਕ ਸੀਨ ਦੇ ਨਾਲ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਇਸ ਸੰਬੰਧੀ ਉਹਨਾਂ Jalndhar ਦੇ ਵਿੱਚ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ, ਜਿਸ ਤੋਂ ਬਾਅਦ ਪ੍ਰਦਰਸ਼ਨ ਤੋਂ ਬਾਅਦ ਸੰਨੀ ਦਿਓਲ, Randeep Hooda, ਵਿਨੀਤ ਕੁਮਾਰ, ਨਿਰਦੇਸ਼ਕ ਗੋਪੀ ਚੰਦ ਅਤੇ ਨਿਰਮਾਤਾ ਨਵੀਨ ਮਲਿਨਣੀ ਦੇ ਖਿਲਾਫ Jalndhar ਦੇ ਸਦਰ ਥਾਣੇ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ। ਜਾਟ ਫਿਲਮ ਦਸ ਅਪ੍ਰੈਲ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਹੈ, ਜਿਸ ਨੂੰ ਲੈ ਕੇ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਇਸ ਮਾਮਲੇ ਬਾਰੇ ਜਾਣਕਾਰੀ ਸਾਂਝੀ ਕੀਤੀ। ਬਾਈ
ਇਹ ਪਿਛਲੇ ਦਿਨੀ ਇੱਕ ਦਰਖਾਸਤ ਜਿਹੜੀ ਹੈ ਕ੍ਰਿਸਚਨ ਭਾਈਚਾਰੇ ਦੇ ਅਹ, ਮੈਂਬਰਾਂ ਵੱਲੋਂ ਦਿੱਤੀ ਗਈ ਸੀ ਔਰ ਉਹਦੇ ਵਿੱਚ ਵਿੱਕੀ ਗੋਲਡ ਵੱਲੋਂ ਇਹ ਦਰਖਾਸਤ ਦਿੱਤੀ ਗਈ ਹੈ, ਜਿਹਦੇ ਮਜ਼ਮੂਨ ਤੋਂ ਜਿਹੜੀ ਆ ਉਹ ਇੱਕ ਮੁਕੱਦਮਾ ਦਰਜ ਕੀਤਾ ਗਿਆ ਸਦਰ ਥਾਣੇ ਦੇ ਵਿੱਚ ਸਤਾਸੀ ਬਟਾ ਪੱਚੀ ਔਰ ਇਹਦੇ ਵਿੱਚ ਅਗਲੀ ਤਫਤੀਸ਼ ਚੱਲ ਰਹੀ ਹੈ। ਕੋਈ ਫਿਲਮ ਜਾਟ ਦੇ ਵਿੱਚ ਉਹਨਾਂ ਨੇ ਇਤਰਾਜ਼ ਕੀਤਾ ਸੀਗਾ ਵੀ ਇਹ ਸਾਡੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਉਹਦੀ ਤਫਤੀਸ਼ ਜਿਹੜੀ ਆ ਆਰੰਭ ਕੀਤੀ ਗਈ ਹੈ।
ਤੋ ਅਹ, ਜਿਹੜੀ ਐਫ ਆਈ ਆਰ ਕਦੋਂ ਦਰਜ ਕੀਤੀ ਗਈ ਹੈ ਤੇ ਕਿੰਨ ਲੋਕਾਂ ਦੇ ਕੀਤੀ ਗਈ, ਕਿੰਨੇ ਕੁ ਲੋਕ ਇਹ 'ਚ ਅ, ਜਿਹੜਾ ਐਫ ਆਈ ਆਰ 'ਚ ਨਾਮ ਦਰਜ?
ਰੀਸੈਂਟਲੀ ਆਪਾਂ ਸਤਾਸੀ ਬਟਾ ਪੱਚੀ ਐਫ ਆਈ ਆਰ ਦਰਜ ਹੋਈ ਆ ਔਰ ਇਹਦੇ ਵਿੱਚ ਜਿਹੜੀ ਆ ਉਹ ਪੜਤਾਲ ਜਿਹੜੀ ਆ ਬੜੀ ਡੂੰਘਾਈ ਨਾਲ ਕੀਤੀ ਜਾ ਰਹੀ ਹੈ।
ਫਿਲਮ ਸਟਾਰਾਂ ਤੇ ਕੀਤੀ ਗਈ ਹੈ?
ਇਹਦੇ ਵਿੱਚ ਜੋ ਜਿਹੜੇ ਵੀ ਉਹਨਾਂ ਨੇ ਦਰਜ ਕੀਤੇ ਆ ਨਾਮ, ਉਹ ਅਸੀਂ ਵੇਖਾਂਗੇ ਕਿਹੜੇ ਫਿਲਮ ਸਟਾਰ ਆ ਜਾਂ ਕੀ ਆ। ਉਹਦੇ ਵਿੱਚ ਫਿਲਮ ਵੇਖਣ ਤੋਂ ਹੀ ਪਤਾ ਲੱਗੂਗਾ ਕੀ ਹੈਗਾ।
ਉਹ ਦੋ ਦਿਨ ਪਹਿਲਾਂ ਪ੍ਰੋਟੈਸਟ ਵੀ ਕੀਤਾ ਸੀ, ਉਹਨਾਂ ਨੇ ਆਰੋਪ ਲਗਾਏ ਸੀਗੇ ਤੇ ਸ਼ਿਕਾਇਤ ਦਿੱਤੀ ਸੀਗੀ। ਤੇ
ਉਹ ਸਾਡੇ ਕੋਲ ਸਾਡੇ ਕੋਲ ਦਰਖਾਸਤ ਪ੍ਰਾਪਤ ਹੋਈ ਸੀ, ਜਿਹੜੀ ਜੋ ਦਰਖਾਸਤ ਦਿੱਤੀ ਹੈ ਉਹਦੇ ਹਿਸਾਬ ਨਾਲ ਅਸੀਂ ਇਹ ਕਾਰਵਾਈ ਕੀਤੀ ਹੈ। ਬਾਕੀ ਦੌਰਾਨੇ ਤਫਤੀਸ਼ ਪਤਾ ਚੱਲੇਗਾ। Thank you.
ਤੇ ਜੇ- ਅਹ ਜਿਹੜੇ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ, ਉਹਨਾਂ ਨੂੰ ਨੋਟਿਸ ਪੁਲਿਸ ਜਾਰੀ ਕਰੇਗੀ?
ਨਹੀਂ, ਪਹਿਲਾਂ ਅਸੀਂ ਆਪਣੀ ਤਫਤੀਸ਼ ਕਰਾਂਗੇ ਔਰ ਤਫਤੀਸ਼ ਦਾ ਹਿੱਸਾ ਹੈ, ਇਹਨੂੰ ਅਸੀਂ ਡਿਸਕਲੋਜ਼ ਨਹੀਂ ਕੁਝ ਕਰ ਸਕਦੇ।
ਪਰ ਨੋਟਿਸ ਤਾਂ ਜਾਰੀ ਕਰੋਗੇ?
ਨਹੀਂ, ਸਹੀ ਜੋ ਜੋ ਵੀ ਹੋਏਗਾ ਤਫਤੀਸ਼ ਦੌਰਾਨ ਉਹ ਬੈਸਟ ਹੋਏਗਾ।
ਜ਼ਿਕਰਯੋਗ ਹੈ ਕਿ ਫਿਲਮ ਜਾਟ ਦਸ ਅਪ੍ਰੈਲ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਸੀ। ਇਸ ਦੇ ਵਿੱਚ ਸੰਨੀ ਦਿਓਲ, Randeep Hooda ਅਤੇ ਵਿਨੀਤ ਕੁਮਾਰ ਸਿੰਘ ਮੁੱਖ ਭੂਮਿਕਾ ਦੇ ਵਿੱਚ ਨੇ। ਫਿਲਮ ਦੇ ਨਿਰਦੇਸ਼ਕ ਗੋਪੀ ਚੰਦ ਮਾਲਿਨੀ, ਜਦੋਂ ਕਿ ਨਿਰਮਾਤਾ ਨਵੀਨ ਮਾਲਿਨੀ ਨੇ Jalndhar ਕਮਿਸ਼ਨਰੇਟ ਪੁਲਿਸ ਕੋਲ ਦਰਜ ਕਰਵਾਈ ਸ਼ਿਕਾਇਤ ਦੇ ਵਿੱਚ ਵਿਕਾਸ ਗੋਲਡੀ ਨੇ ਕਿਹਾ ਕਿ ਫਿਲਮ ਜਾਟ ਦੇ ਵਿੱਚ ਅਦਾਕਾਰ Randeep Hooda ਨੇ ਈਸੂ ਮਸੀਹ ਅਤੇ ਧਰਮ ਦੇ ਵਿੱਚ ਵਰਤੀਆਂ ਜਾਂਦੀਆਂ ਪਵਿੱਤਰ ਚੀਜ਼ਾਂ ਦਾ ਨਿਰਾਦਰ ਕੀਤਾ।